ਤੇ ਆਪਾਂ ਨੂੰ ਇੱਥੇ ਇਕੱਠੇ ਹੋ ਕੇ ਇਕਜੁੱਟ ਦਿਖਾਣੇ ਪੈਣਾ ਵਾ, ਫਿਰ ਜਾ ਕੇ ਆਪਣੀ ਆਵਾਜ਼ ਪਹੁੰਚੀ ਸਰਕਾਰਾਂ ਤੱਕ ਤੇ ਫਿਰ ਜਾ ਕੇ ਤੁਸੀਂ ਜਾਂ ਪੱਕੇ ਜਾਂ ਰੈਗੂਲਰ ਹੋਵੋਗੇ ਜਾਂ ਤੁਹਾਡੀਆਂ ਤਨਖਾਹਾਂ ਵਧਣਗੀਆਂ। ਤੇ ਹੱਥ ਜੋੜ ਕੇ ਬੇਨਤੀ ਆ, ਮੈਂ ਮਹਾਰਾਜ ਦਾ ਨਾਂ ਨਾਰਾ ਲਾ ਕੇ ਤੇ ਤੁਹਾਨੂੰ ਸਾਰਿਆਂ ਨੂੰ ਹੌਸਲਾ ਵਧਾਈ ਕਰਦਾ ਵਾਂ। ਜੋ ਬੋਲੇ ਸੋ ਨਿਰਭੈ। ਜੈ ਭੀਮ, ਜੈ ਭੀਮ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ।
ਮੁਲਾਜ਼ਮ ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮ ਵਿਰੋਧੀ ਘੇਰਾਂਗੇ, ਰੱਜ ਕੇ ਜੁੱਤੀ ਫੇਰਾਂਗੇ। ਮੁਲਾਜ਼ਮ ਵਿਰੋਧੀ ਘੇਰਾਂਗੇ, ਰੱਜ ਕੇ ਜੁੱਤੀ ਫੇਰਾਂਗੇ।
ਏਕਤਾ ਜਿੰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਪੰਜਾਬ ਸਰਕਾਰ ਹਾਏ ਹਾਏ! ਹਾਏ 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 ਹਾਏ! ਔਰ ਬਸੀ ਖਵਾਜੀ ਤੋਂ ਰਮਨ ਕੁਮਾਰ ਜੀ, ਜੋ ਕਿ ਇੱਕ ਦੁਕਾਨਦਾਰ ਨੇ ਤੇ ਉਹ ਪੂਰਾ ਸਮਰਥਨ ਦੇ ਰਹੇ ਆ ਸਾਡੇ ਮੁਲਾਜ਼ਮਾਂ ਨੂੰ। ਇੱਕ ਵਾਰੀ ਤਾੜੀ ਲਾ ਦੇ ਰਮਨ ਕੁਮਾਰ।
ਹਾਂਜੀ ਪ੍ਰਧਾਨ ਜੀ, ਜਿਹੜੀ ਇਹ ਸਟ੍ਰਾਈਕ ਕੀਤੀ ਜਾ ਰਹੀ ਹੈ ਕਿ ਅੱਜ ਕੱਲ ਤਿਉਹਾਰਾਂ ਦੇ ਦਿਨ ਨੇ, ਕਿੱਦਾਂ ਦੇਖਦੇ ਤੁਸੀਂ ਇਹਨੂੰ?
ਜਿਹੜੀ ਇਹ ਸਟ੍ਰਾਈਕ ਕੀਤੀ ਜਾ ਰਹੀ ਆ, ਆਪਾਂ ਇਹ ਸਟ੍ਰਾਈਕ ਜਿਹੜੀ ਆਪਣੇ ਹੱਕ ਹਕੂਕ ਵਾਸਤੇ ਬਿਠਾਈ ਆ, ਨਾ ਕਿ ਅਸੀਂ ਕੋਈ ਇੱਥੇ ਸ਼ਰਾਰਤ ਕੀਤੀ ਗਈ ਆ ਜਾਂ ਕੋਈ ਜਾਣ ਬੁੱਝ ਕੇ ਹੜਤਾਲ ਬਹਾਲੀ ਗਈ ਆ, ਐਦਾਂ ਦਾ ਕੁਝ ਨਹੀਂ ਆ। ਸੋ ਜਿਹੜੀ ਪੰਜਾਬ ਸਰਕਾਰ ਨੇ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਪੂਰੇ ਪੰਜਾਬ ਭਰ ਦੇ ਈਓ ਤੇ ਕਮਿਸ਼ਨਰਾਂ ਨੂੰ ਧੱਕੇ ਦੇ ਨਾਲ ਟੈਂਡਰ ਪਵਾ ਕੇ ਸਾਰਾ ਮਹਿਕਮਾ ਹੀ ਠੇਕੇ ਤੇ ਦੇਣ ਨੂੰ, ਪੂਰਾ ਲੋਕਲ ਬਾਡੀ ਮਹਿਕਮਾ ਸਾਰੇ ਦਾ ਸਾਰਾ ਠੇਕੇ ਤੇ ਦੇਣ ਨੂੰ ਜਿਹੜੇ ਮਤੇ ਪਾਏ ਸੀ, ਉਹ ਮਤੇ ਕੈਂਸਲ ਕਰਵਾਉਣ ਵਾਸਤੇ ਔਰ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਸਤੇ ਜਿਹੜੀ ਇਹ ਸਟ੍ਰਾਈਕ ਆ ਅਣਮਿੱਥੇ ਸਮੇਂ 'ਚ ਕੀਤੀ ਗਈ ਆ। ਔਰ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਹੜਤਾਲ ਆ, ਘੱਟੋ ਘੱਟ ਸੱਤਰ ਤੋਂ ਪਚੱਤਰ ਪਰਸੈਂਟ ਜਿਹੜੀ ਹੜਤਾਲ ਆ ਉਹ ਹੋ ਚੁੱਕੀ ਆ, ਔਰ ਜਿਹੜੇ ਥੋੜੇ ਜਿਹੇ ਸ਼ਹਿਰ ਸਾਡੇ ਰਹਿ ਗਏ ਆ ਉਹ ਪੱਚੀ ਤੋਂ ਅਠਾਈ ਤਰੀਕ ਦੇ ਵਿੱਚ ਬੈਠਣਗੇ ਜਾਂ ਅੱਠ ਤਰੀਕ ਤੋਂ ਬਾਅਦ ਬੈਠਣਗੇ। ਸੋ ਜਿਹੜੀ ਹੜਤਾਲ ਆ ਇਹ ਪੂਰਨ ਤੌਰ ਤੇ ਪੂਰੇ ਪੰਜਾਬ 'ਚ ਚੱਲ ਰਹੀ ਆ।
ਕੁਝ ਆਪ ਜੀ ਦੇ ਹੀ ਅਹ, ਨੁਮਾਇੰਦੇ ਕਹਿ ਰਹੇ ਨੇ ਕਿ ਇਹ ਜਾਣ ਕੇ ਸੋਚੀ ਸਮਝੀ ਸ਼ਰਾਰਤ ਕੀਤੀ ਜਾ ਰਹੀ ਹੈ ਲੋਕਾਂ ਨੂੰ ਪਰੇਸ਼ਾਨ ਕਰਨ ਲਈ। ਕੀ ਲੱਗਦਾ ਇਹਨੂੰ, ਕਿੱਦਾਂ ਦੇ?
ਦੇਖੋ, ਸਾਡੇ ਬੰਦੇ ਜਿਹੜੇ ਆ ਜਾਂ ਕਿਸੇ ਨੇ ਵੀ ਇਹ ਸਵਾਲ ਕੀਤਾ ਵਾ, ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਕਿ ਉਹਨਾਂ ਦੀ ਜਿਹੜੀ ਸੋਚਣ ਸ਼ਕਤੀ ਆ ਉਹ ਬਹੁਤ ਘੱਟ ਆ। ਉਹਨਾਂ ਨੂੰ ਇਹ ਸੋਚ ਹੋਣੀ ਚਾਹੀਦੀ ਕਿ ਉਹ ਵੀ ਸਰਕਾਰਾਂ ਦੇ ਵਿੱਚ ਰਹੇ ਆ, ਬੜੇ ਲੰਬੇ ਸਮੇਂ ਤੋਂ ਸਰਕਾਰਾਂ ਦੇ ਵਿੱਚ ਚੱਲ ਰਹੇ ਆ, ਕਈ ਪਾਰਟੀਆਂ ਜਿਹੜੀਆਂ ਉਹਨਾਂ ਨੇ ਬਦਲੀਆਂ ਵਾ, ਪਰ ਉਹਨਾਂ ਨੂੰ ਇਹ ਚੀਜ਼ ਦੀ ਭਲੀ ਭਾਂਤੀ ਹੋਣਾ ਚਾਹੀਦਾ ਕਿ ਸਾਡੇ ਸਮਾਜ ਦੇ ਹੋ ਕੇ ਸਾਡੇ ਹੀ ਸਮਾਜ ਦੇ ਖਿਲਾਫ ਉਹ ਗੱਲਾਂ ਕਰਦੇ ਆ, ਇਹ ਕਿੰਨੀ ਕੁ ਚੰਗੀ ਗੱਲ ਆ। ਔਰ ਜਿਹੜੇ ਮੁਲਾਜ਼ਮ ਆ, ਜਿਸ ਵੇਲਾ ਅੱਜ ਤੋਂ ਵੀਹ ਤੋਂ ਪੱਚੀ ਸਾਲ ਹੋ ਚੁੱਕੇ, ਮੁਲਾਜ਼ਮ ਪਹਿਲਾਂ ਵੀ ਕੱਚਾ ਸੀ, ਅੱਜ ਵੀ ਕੱਚਾ ਵਾ। ਤਿੰਨ ਚਾਰ ਸਰਕਾਰਾਂ ਬਦਲ ਗਈਆਂ, ਸਾਡੇ ਮੁਲਾਜ਼ਮਾਂ ਨੂੰ ਕੁਝ ਨਹੀਂ ਮਿਲ ਰਿਹਾ, ਪਰ ਇਹ ਹਜੇ ਵੀ ਜਿਹੜੇ ਸਾਡੇ ਬੰਦੇ ਆ ਬਸ ਆਪਣੀ ਮਾੜੀ ਸੋਚ ਦੇ ਉੱਤੇ ਮੈਂ ਕਹਿੰਦਾ ਉਤਰੇ ਪਏ ਆ ਕਿ ਇਹ ਜੀ ਸ਼ਰਾਰਤ ਨਾਲ ਸ਼ਰਾਰਤ ਨਾਲ। ਇੰਨੇ ਇੱਥੇ ਸੌਆਂ ਦੇ ਹਿਸਾਬ ਨਾਲ ਪੰਜ ਸੱਤ ਸੌ ਬੰਦਾ ਹੜਤਾਲ ਤੇ ਬੈਠਾ, ਇਹ ਸਾਰੇ ਹੀ ਸ਼ਰਾਰਤੀ ਬੰਦੇ ਹੀ ਆ।
ਸਰ ਜੀ, ਉਹ ਵੀ ਜਿਹੜੀ ਕੱਲ੍ਹ ਹੋਵਾ ਉਹ ਨਿਕਲੀ ਆ ਰਾਮ ਵਿਆਹ ਤੇ ਉਹਦੇ ਵਾਸਤੇ ਸਫਾਈ ਹੋਊਗੀ ਕਿ ਨਹੀਂ? ਮੁਲਾਜ਼ਮ ਮੰਨੇ ਕਿ ਨਹੀਂ ਮੰਨੇ?
ਬਿਲਕੁਲ, ਜਿਹੜਾ ਪ- ਭਗਵਾਨ ਰਾਮ ਜੀ ਦਾ ਜਿੱਥੋਂ ਯਾਤਰਾ ਨਿਕਲਣੀ ਆ ਉੱਥੇ ਭਗਵਾਨ ਵਾਲਮੀਕੀ ਮਹਾਰਾਜ ਦਾ ਸਰੂਪ ਵੀ ਚੱਲਣਾ ਵਾ ਨਾਲ, ਪਿਛਲੇ ਸਾਲ ਵੀ ਚੱਲਿਆ ਸੀ। ਸੋ ਅਸੀਂ ਜਿਹੜਾ ਰੂਟ ਆ ਇਹ ਕਲੀਅਰ ਕਰਾਂਗੇ, ਸਿਰਫ ਰੂਟ, ਨਾ ਕਿ ਹੜਤਾਲ ਜਿਹੜੀ ਆ ਉਹ ਤੋੜੀ ਨਹੀਂ ਜਾਊਗੀ। ਜਿਸ ਰੂਟ ਤੋਂ ਭਗਵਾਨ ਦੀ ਯਾਤਰਾ ਨਿਕਲਣੀ ਉਹ ਸਾਰਾ ਰੂਟ ਅਸੀਂ ਕਲੀਅਰ ਕਰਾਂਗੇ ਔਰ ਦੋ ਵਾਰੇ ਰੂਟ ਕਲੀਅਰ ਕਰਾਂਗੇ। ਇੱਕ ਤਾਂ ਅਸੀਂ ਕੱਲ ਨੂੰ ਕਰਾਂਗੇ ਭਗਵਾਨ ਸ਼੍ਰੀ ਰਾਮ ਜੀ ਦੀ ਜਿਹੜੀ ਰਾਮ ਬਰਾਤ ਉਹਦੇ ਤੇ ਔਰ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦਇਆਵਾਨ ਦੀ ਜਿਹੜਾ ਪ੍ਰਗਟ ਉਤਸਵ ਆ, ਜਿਹੜੀ ਉਹ ਯਾਤਰਾ, ਦੋਨਾਂ ਦੇ ਉੱਤੇ ਅਸੀਂ ਰੂਟ ਕਲੀਅਰ ਕਰਾਂਗੇ। ਸੋ ਸਾਡੀ ਜਿਹੜੀ ਮਨਸ਼ਾ ਵਾ, ਬਿਲਕੁਲ ਵੀ ਮੈਂ ਕਲੀਅਰ ਕਰ ਦੇਣਾ ਚਾਹੁੰਦਾ ਕਿ ਸ਼ਹਿਰ ਵਾਸੀਆਂ ਨੂੰ ਪਰੇਸ਼ਾਨ ਕਰਨ ਦੀ ਸਾਡੀ ਬਿਲਕੁਲ ਵੀ ਕੋਈ ਮਨਸ਼ਾ ਨਹੀਂ ਹੈਗੀ ਆ। ਅਸੀਂ ਸਿਰਫ ਆਪਣੇ ਰਾਈਟਸ ਲੈਣ ਵਾਸਤੇ ਬੈਠੇ ਆ। ਸੋ ਸ਼ਹਿਰ ਵਾਸੀਆਂ ਨੂੰ ਸਾਡਾ ਸਾਥ ਦੇਣਾ ਚਾਹੀਦਾ, ਕਿਉਂਕਿ ਪੰਦਰਾਂ ਤੋਂ ਵੀਹ ਵੀਹ ਸਾਲ ਹੋ ਗਏ, ਦਸ ਹਜ਼ਾਰ ਦੇ ਵਿੱਚ ਗੁਜ਼ਾਰਾ ਕਰਨਾ ਬਹੁਤ ਹੀ ਔਖਾ ਹੋਇਆ ਪਿਆ। ਨਹੀਂ ਤਾਂ ਕੋਈ ਵੀ ਸ਼ਹਿਰ ਵਾਸੀ ਉੱਠ ਕੇ ਦੱਸੇ ਕਿ ਦਸ ਹਜ਼ਾਰ 'ਚ ਜੇ ਕਿਸੇ ਦਾ ਗੁਜ਼ਾਰਾ ਹੋ ਪਾ ਰਿਹਾ।
ਇਹ ਸਟ੍ਰਾਈਕ ਕਿੰਨੇ ਦਿਨ ਰਹੇਗੀ ਹਜੇ?
ਇਹ ਅਣਮਿੱਥੇ ਸਮੇਂ ਵਾਸਤੇ ਸਟ੍ਰਾਈਕ ਆ, ਜਦ ਤੱਕ ਸਰਕਾਰ ਵੱਲੋਂ ਕੋਈ ਡਿਸੀਜਨ ਨਹੀਂ ਆਉਂਦਾ।